ਕਰ ਲੋ call, ਕਰੋ ਨਾ ਘੋਲ, ਅਚੀਵ ਕਰੋ ਆਪਣਾ ਗੋਲ, ਜਿਵੇਂ ਇਹਨਾਂ ਨੇ ਕੀਤਾ। CROATIA ਦਾ ਵੀਜ਼ਾ ਸਾਡੇ ਕੋਲੇ ਅਪਲਾਈ ਕੀਤਾ ਸੀ। ਅਸੀਂ ਤੁਹਾਨੂੰ ਉਦੋਂ ਕਹਿੰਦੇ ਸੀ CROATIA time ਲੈ ਰਿਹਾ। ਜਦੋਂ ਅਸੀਂ ਇਹਨਾਂ ਨੂੰ ਸਮਝਾਉਂਦੇ ਸੀ, ਇਹਨਾਂ ਨੇ ਬਹੁਤ ਵਿਸ਼ਵਾਸ ਕੀਤਾ। ਇਹ ਕਹਿੰਦੇ ਸੀ ਜੇ ਵੀਜ਼ਾ ਲੱਗਣਾ ਸਾਡਾ 7 seas ਤੋਂ ਲੱਗਣਾ, ਭਾਜੀ ਤੁਹਾਡੇ ਤੇ ਪੂਰਾ ਵਿਸ਼ਵਾਸ ਆ। ਇਹ ਵਿਸ਼ਵਾਸ ਤੁਸੀਂ ਬਣਾਇਆ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਿਹੜੇ ਤੁਸੀਂ ਸ਼ੇਅਰ ਕਰਦੇ ਹੋ, ਇਹਨਾਂ ਤੱਕ ਪਹੁੰਚਾਇਆ। ਇਹਨਾਂ ਨੇ ਸਾਡੇ ਤੱਕ ਅਪਰੋਚ ਕੀਤਾ ਤੇ ਅੱਜ ਇਹਨਾਂ ਨੇ ਵੀਜ਼ਾ ਲਿਆ। ਇਹਨਾਂ ਦੀ ਕਾਮਯਾਬੀ, ਇਹਨਾਂ ਨੇ ਜਿਹੜਾ ਵੀਜ਼ਾ ਲਿਆ, ਇਹਦੇ ਵਿੱਚ ਤੁਹਾਡਾ ਵੀ ਬਹੁਤ ਵੱਡਾ ਹੱਥ ਆ। ਇਹਨਾਂ ਦੇ ਆਪਾਂ ਵੀਜ਼ੇ ਤੁਹਾਨੂੰ ਦਿਖਾ ਦਿੰਨੇ ਆ। ਆਹ ਸਾਰਿਆਂ ਦੇ ਵੀਜ਼ੇ ਲੱਗੇ ਪਏ ਨੇ। ਇਹਨਾਂ ਸਾਰਿਆਂ ਦੀ ਵੀਡੀਓਜ਼ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਜਦੋਂ ਇਹ ਉੱਥੇ ਪਹੁੰਚ ਗਏ। ਜਿਵੇਂ 7 seas ਦਾ ਤੁਹਾਡੇ ਨਾਲ ਵਾਅਦਾ ਹੁੰਦਾ ਕਿ ਅਸੀਂ ਉਸ ਤੋਂ ਪਹਿਲਾਂ ਅਸੀਂ ਵੀਜ਼ੇ ਰਿਵੀਲ ਨਹੀਂ ਕਰਦੇ ਜਾਂ ਤੁਹਾਡਾ ਚਿਹਰਾ ਰਿਵੀਲ ਨਹੀਂ ਕਰਦੇ, ਜਦੋਂ ਤੱਕ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਨਹੀਂ ਜਾਂਦੇ, ਤੁਸੀਂ ਆਪਣੇ ਅਕੋਮੋਡੇਸ਼ਨ, ਤੁਸੀਂ ਸਾਡੀ ਸਰਵਿਸਿਜ਼ ਨੂੰ ਦੱਸ ਨਹੀਂ ਦਿੰਦੇ, ਲੋਕਾਂ ਤੱਕ ਪਹੁੰਚਾ ਨਹੀਂ ਦਿੰਦੇ, ਉਦੋਂ ਤੱਕ ਅਸੀਂ ਇਹ ਵੀਡੀਓ ਸ਼ੇਅਰ ਨਹੀਂ ਕਰਦੇ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜੇ ਤੁਸੀਂ ਵੀ ਇਹਨਾਂ ਵਾਂਗੂ CROATIA ਜਾਂ ਪੁਰਤਗਾਲ ਦਾ ਵੀਜ਼ਾ ਲੈਣਾ ਚਾਹੁੰਦੇ ਹੋ ਜਾਂ ਹੋਰ ਕਿਸੇ ਸ਼ੈਨਗਨ ਕੰਟਰੀ ਦੇ ਵਿੱਚ ਜਾਣਾ ਚਾਹੁੰਦੇ ਹੋ, ਆਪਣੇ ਡਾਕੂਮੈਂਟ ਲੈ ਕੇ ਆਫਿਸ ਦੇ ਵਿੱਚ ਜਿਹੜੇ ਹੇਠ ਦਿੱਤੇ ਨੰਬਰਾਂ ਤੇ ਕਾਲ ਕਰਕੇ ਅਪਾਇੰਟਮੈਂਟ ਲੈ ਕੇ ਜ਼ਰੂਰ ਮਿਲੋ ਤੇ ਆਪਣਾ ਸੁਪਨਾ ਸਾਕਾਰ ਕਰੋ। ਧੰਨਵਾਦ।